ਸੀ, ਉਹ ਜਾਗ ਲਾ ਕੇ ਗਿਆ, ਆਪ ਮਰਿਆ, ਲੱਖਾਂ ਦੀਵੇ ਜਗਾ ਗਿਆ। ਜੇ ਬਾਈ ਜੀ ਹੁਣ ਮੇਰੀ ਵੀ ਇਹੀ ਸੋਚ ਹੈ ਵੀ ਜੇ ਮੇਰਾ ਖੂਨ ਡੁੱਲੂਗਾ ਤਾਂ ਮੈਂ ਵੀ ਕੌਮ ਨੂੰ ਜਗਾ ਕੇ ਜਾਊਂਗਾ। ਐਡੇ ਨਿਮਰਤ ਨਹੀਂ ਹੈਗੇ ਆਪਣੇ ਕੌਮ ਦੇ ਲੋਕ। ਉਹ ਜਾਗਣਗੇ, ਮਰੇ ਤੋਂ ਬਾਅਦ ਜਾਗਣਗੇ, ਮੈਨੂੰ ਪਤਾ ਹੈ। ਉਹ ਜਿਉਂਦੇ ਤੇ ਨਹੀਂ ਵਿਸ਼ਵਾਸ ਕਰਦੇ, ਕੋਈ ਨਾ ਮਰੇ ਤੋਂ ਕਰ ਲਿਓ ਯਾਰ, ਆਪਦੇ ਗੁਰੂ ਦਾ ਸਤਿਕਾਰ ਬਹਾਲ ਕਰਾ ਲਿਓ। ਮੈਂ ਤਾਂ ਤੁਹਾਡੇ ਅੱਗੇ ਆਹ ਦੇਖੋ ਹੱਥ ਜੋੜ ਕੇ ਇੱਕੇ ਬੇਨਤੀ ਕਰਦਾ, ਜੇ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਪਿਓ ਮੰਨਦੇ ਹੋ, ਜਦੋਂ ਵੀ ਮੇਰੀ ਮੌਤ ਹੁੰਦੀ ਹੈ ਓਨਾ ਚਿਰ ਨਾ ਆਇਓ ਜਿੰਨਾ ਚਿਰ ਮੈਂ ਜਿਉਂਦਾ। ਜਦੋਂ ਮੇਰੀ ਮੌਤ ਹੁੰਦੀ ਹੈ ਉਦੋਂ ਮੇਰੇ ਵੀਰ ਆ ਜਿਓ ਤੇ ਮੇਰੀ ਦੇਹ ਦਾ ਫਾਇਦਾ ਲੈ ਲਿਓ, ਓਨਾ ਚਿਰ ਮੈਨੂੰ ਫੂਕਿਓ ਨਾ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ। ਤੇ ਜਿਉਂਦੇ ਦੀ ਮੇਰੀ ਇੱਕ ਮੰਗ ਹੈ, ਮਰੇ ਦੀਆਂ ਮੇਰੀਆਂ ਤਿੰਨ ਮੰਗਾਂ ਨੇ। ਜਗਮੀਤ ਬਾਈ, ਇਹ ਧਿਆਨ ਦੇ ਵਿੱਚ ਵੀਰ ਬਣ ਕੇ ਰੱਖਿਓ।
ਹਾਂਜੀ, ਦੱਸੋ।
ਜੇ ਮੇਰੀ ਮੌਤ ਅੱਜ ਹੁੰਦੀ ਹੈ, ਕੱਲ੍ਹ ਨੂੰ ਹੁੰਦੀ ਹੈ, ਕਦੇ ਹੋ ਜੇ, ਤਾਂ ਸਭ ਤੋਂ ਪਹਿਲੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰਾਉਣਾ, ਸਖਤ ਕਾਨੂੰਨ ਬਣਵਾਉਣਾ। ਠੀਕ ਹੈ ਜੀ। ਅਗਲੀ ਮੰਗ ਹੈ ਹਰਮੰਦਰ ਸਾਹਿਬ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣਾ। ਇਹ ਨਾ ਭੁੱਲ ਜਿਓ, ਗੰਦ ਪਿਆ ਪਿਆ ਗੁਰੂ ਦੀ ਨਗਰੀ ਦੇ ਵਿੱਚ ਕੋਨੇ ਕੋਨੇ 'ਚ। ਓਏ ਸਿੱਖੋ, ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ ਤੁਸੀਂ। ਕੀ ਕੀ ਰੋਣੇ ਰੋਵਾਂ ਮੈਂ, ਕੀ ਕੀ ਰੋਣੇ ਰੋਵਾਂ। ਪਵਿੱਤਰ ਸ਼ਹਿਰ ਦਾ ਦਰਜਾ ਅੰਮ੍ਰਿਤਸਰ ਸ਼ਹਿਰ ਨੂੰ ਮਿਲਣਾ ਚਾਹੀਦਾ ਹੈ। ਓਨਾ ਚਿਰ ਨਾ ਮੇਰੀ ਦੇਹ ਨੂੰ ਅੱਗ ਲਾਇਓ, ਜੇ ਕੀੜੇ ਪੈ ਜਾਣ ਪਰਵਾਹ ਨਾ ਮੰਨਿਓ। ਅਗਲਾ ਤੀਜਾ, ਜਿਹੜਾ ਵੀ ਬੇਅਦਬੀ ਕਰਨ ਵਾਲੇ ਨੂੰ ਮਾਰੂਗਾ, ਸੋਧਾ ਲਾਊਗਾ, ਉਹਦੇ ਪਰਿਵਾਰ ਨੂੰ ਅਕਾਲ ਤਖਤ ਸਾਹਿਬ ਵੱਲੋਂ 1 ਕਰੋੜ ਦਾ ਐਲਾਨ ਕਰਾ ਲਿਓ ਪੱਕਾ, ਕਿਉਂਕਿ ਉਹਦੇ ਪਰਿਵਾਰ ਪਿੱਛੋਂ ਭੁੱਖਾ ਮਰਦਾ ਹੈ। ਜਿੰਨਿਆਂ ਨੇ ਵੀ ਸੋਧਾ ਲਾਇਆ ਉਹਦੇ ਪਰਿਵਾਰ ਦਾ ਬੁਰਾ ਹਾਲ ਰਿਹਾ ਪਿੱਛੇ। ਜਿੰਨੇ ਕੌਮ ਦੇ ਜਥੇਦਾਰ ਮੋਢੀ ਕਹਾਉਂਦੇ ਨੇ, ਕਿਸੇ 10 ਕਿਲੋ ਆਟਾ ਨਹੀਂ ਦੇ ਕੇ ਆਏ ਉਸ ਪਰਿਵਾਰ ਨੂੰ। ਦੇਖੋ ਇਤਿਹਾਸ ਫਰੋਲੋ ਭਾਈ ਜਗਮੀਤ, ਬਹੁਤ ਮਾੜੇ ਹਾਲਾਤ ਨੇ ਆਪਣੀ ਕੌਮ ਦੇ। ਜੇ ਸਰਕਾਰਾਂ ਨਹੀਂ ਕੁਛ ਕਰਦੀਆਂ, ਅਕਾਲ ਤਖਤ ਸਾਹਿਬ ਵੱਲੋਂ ਹੀ ਹੁਕਮ ਜਾਰੀ ਕਰਾ ਲਓ 1 ਕਰੋੜ ਦਾ। ਜਦੋਂ ਐਲਾਨ ਕਰਤਾ, ਮੂੰਹ ਨਹੀਂ ਕਰਨਾ ਫੇਰ ਵੀ ਕਿਸੇ ਨੇ। ਜਿੰਨਾ ਚਿਰ ਮੇਰੀਆਂ ਇਹ ਤਿੰਨ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਮੇਰੇ ਇਸ ਸਰੀਰ ਨੂੰ ਅੱਗ ਨਾ ਦਿਓ। ਦੇਖਿਓ ਕਿਤੇ ਇਹ ਸਰੀਰ ਤੋਂ ਵੀ ਤੁਸੀਂ ਫਾਇਦਾ ਨਾ ਲੈ ਸਕੋ। ਅੱਜ ਮੈਂ ਕੌਮ ਨਾ, ਮੇਰੇ ਪਰਿਵਾਰ ਦਾ ਨਹੀਂ ਮੈਂ ਹੈਗਾ। ਜੇ ਮੈਂ ਮਰਦਾ ਤਾਂ ਕੌਮ ਉਹਨੂੰ ਸਾਂਭੇ, ਉਸ ਸਰੀਰ ਦਾ ਫਾਇਦਾ ਲਵੇ, ਚੁਰਾਹੇ 'ਚ ਰੱਖ ਲੈ ਜਿੱਥੇ ਮਰਜੀ, ਕਿਉਂਕਿ ਅਸੀਂ ਇਹ ਸਰੀਰ ਨਾਲ ਸਾਡਾ ਕੋਈ ਸੰਬੰਧ ਨਹੀਂ।
ਅਸੀਂ ਇਹਨੂੰ ਮਿੱਟੀ ਸਮਝਦੇ ਹਾਂ। ਜਿਹੜਾ ਗੁਰੂ ਦਾ ਸੱਚਾ ਸਿੱਖ ਹੈ, ਸੰਤ ਜਰਨੈਲ ਸਿੰਘ ਜੀ ਕਹਿੰਦੇ ਹੁੰਦੇ ਸੀ, ਜ਼ਮੀਰ ਦੇ ਮਰਨੇ ਨੂੰ ਮੌਤ ਗਿਣਦੇ ਹਾਂ ਅਸੀਂ, ਜ਼ਮੀਰ ਦੇ ਮਰਨੇ ਨੂੰ, ਸਰੀਰ ਦੇ ਮਰਨੇ ਨੂੰ ਮੌਤ ਨਹੀਂ ਗਿਣਦੇ। ਜੇ ਇਹ ਸਰੀਰ ਛੱਡ ਕੇ ਜਾਵਾਂਗੇ ਤਾਂ ਬਾਜਾਂ ਵਾਲੇ ਪਿਤਾ ਦੀ ਗੋਦ 'ਚ ਜਾਵਾਂਗੇ, ਜਿਹਨੂੰ ਦੁਨੀਆ ਤਰਸਦੀ ਹੈ। ਕੋਈ ਪਰਵਾਹ ਨਹੀਂ। ਤਾਂ ਇਹ ਤਿੰਨ ਮੰਗਾਂ ਮਨਾ ਲਿਓ ਵੀਰ ਬਣ ਕੇ। ਓਨਾ ਚਿਰ ਤੁਸੀਂ ਘਰਾਂ ਦੇ ਵਿੱਚ ਰਹੋ ਮੇਰੇ ਵੀਰ ਬਣ ਕੇ, ਹੱਥ ਜੋੜ ਕੇ ਬੇਨਤੀ ਹੈ। ਮੈਂ ਨਹੀਂ ਕਹਿੰਦਾ ਵੀ ਤੁਸੀਂ ਠੰਡ 'ਚ ਤੰਗ ਹੋ, ਤੁਹਾਡੇ ਬੱਚਿਆਂ ਨੂੰ ਸਾਂਭ ਕੇ ਰੱਖੋ, ਤੇਲ ਨਾ ਫੂਕੋ ਮੇਰੇ ਵੀਰ, ਪੈਸਾ ਸਾਂਭ ਕੇ ਰੱਖੋ, ਬਾਅਦ ਚ ਕੰਮ ਲਿਓ ਪੈਸੇ ਤੋਂ, ਠੀਕ ਹੈ? ਜਦੋਂ ਮੈਂ ਇਸ ਸੰਸਾਰ ਤੋਂ ਚਲਿਆ ਗਿਆ, ਬਾਅਦ ਚ ਆਇਓ।